ਆਏ ਲੁਟੇਰਿਆਂ ਨੇ ਘਰ ਦੇ ਵਿੱਚ ਦਾਖਲ ਹੋ ਕੇ ਪੂਰੇ ਪਰਿਵਾਰ ਨੂੰ ਬੰਦੀ ਬਣਾ ਲਿਆ ਅਤੇ ਫਿਰ ਘਰ ਦੇ ਵਿੱਚੋਂ ਸੋਨੇ ਦੇ ਗਹਿਣੇ ਅਤੇ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਚੋਰਾਂ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਬਾਈਕ ਤੇ ਜਾਂਦੇ ਹੋਏ ਦਿਖਾਈ ਦੇ ਰਹੇ ਨੇ। Tarntaran ਵਿਖੇ ਨਕਲੀ ਪੁਲਿਸ ਵਾਲੇ ਬਣ ਕੇ ਤਿੰਨ ਚੋਰਾਂ ਨੇ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਪਰਿਵਾਰ ਨੂੰ ਬੰਦੀ ਬਣਾ ਲਿਆ ਤੇ ਘਰ ਦੇ ਵਿੱਚੋਂ ਲੱਖਾਂ ਰੁਪਏ ਦੇ ਗਹਿਣੇ ਅਤੇ ਡੇਢ ਲੱਖ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ। ਘਰ ਦੇ ਮਾਲਕ ਸਿਕੰਦਰ ਕੌਰ ਦੇ ਮੁਤਾਬਕ ਅ, ਚੋਰ ਪੁਲਿਸ ਦੀ ਵਰਦੀ ਪਾ ਕੇ ਅਤੇ ਖੁਦ ਨੂੰ ਸੀਆਈਏ ਸਟਾਫ ਦੇ ਵੱਲੋਂ ਆਇਆ ਦੱਸ ਰਹੇ ਸੀ। ਘਰ ਦੇ ਵਿੱਚ ਦਾਖਲ ਹੁੰਦਿਆਂ ਹੀ ਉਹਨਾਂ ਨੇ ਪਿਸਤੌਲ ਦੀ ਨੋਕ ਤੇ ਸਾਰੇ ਪਰਿਵਾਰ ਨੂੰ ਬੰਦੀ ਬਣਾ ਲਿਆ ਅਤੇ ਫਿਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ।
ਗੱਲਬਾਤ ਕੁਛ ਨਹੀਂ, ਸਵੇਰ ਦਾ ਟਾਈਮ ਹੀ, ਮਤਲਬ ਸਵਾ ਤਿੰਨ ਵਜੇ ਦਾ ਟਾਈਮ ਹੀ, ਤੇ ਮਤਲਬ ਅਸੀਂ ਅੰਦਰ ਬੈਠੇ ਮਾਂ ਬੇਟਾ ਹੀ, ਅ ਬਾਹਰ ਸੁੱਤੇ ਸੀ, ਬਾਹਰੋਂ ਅਸੀਂ ਅੰਦਰ ਆਏ ਹਾਂ ਤੇ ਅੰਦਰ ਮਤਲਬ ਮੈਂ ਬੈੱਡ ਤੇ ਬੈਠੀ ਹਾਂ ਤੇ ਇੱਕ ਬੰਦਾ ਕੰਧ ਚੜਿਆ ਵਾ ਤੇ ਦੂਜਾ ਵੀ ਮੰਗਰੇ ਹੀ ਆ ਗਿਆ ਵਾ, ਤੇ ਇੱਕ ਬਾਪੂ ਜਿਹੜਾ ਉਹ ਮਤਲਬ ਉਹਨਾਂ ਨੇ ਜਿੰਦਰਾ ਹੱਥ ਤੋਂ ਚਾਬੀ ਲੈ ਕੇ ਮਤਲਬ ਨੋਕ ਤੇ ਸਾਡੇ ਬੰਦੂਕ ਰੱਖ ਕੇ ਸਿਰ ਤੇ, ਤੇ ਫਿਰ ਹੱਥ ਤੋਂ ਚਾਬੀਆਂ ਲੈ ਕੇ ਤੇ ਫਿਰ ਜਿੰਦਰਾ ਖੋਲਿਆ ਉਹਨਾਂ ਨੇ।
ਕੀ ਕੀਤਾ?
ਹਾਂਜੀ, ਫਿਰ ਸਾਨੂੰ ਇੱਕ ਥਾਂ ਜਗ੍ਹਾ ਤੇ ਬਾਤਾ ਉਹਨਾਂ ਨੇ। ਇੱਕ ਸਾਡੇ ਲਾਗੇ ਹੀ ਖਲੋਤਾ ਰਿਹਾ ਵਾ ਬੰਦੂਕ ਤਾਣ ਕੇ, ਤੇ ਇੱਕ ਮਤਲਬ ਹਾਂ ਚੋਰੀ ਕਰਦਾ ਰਿਹਾ, ਇੱਕ ਬਾਹਰ ਮਤਲਬ ਜਿਹੜਾ ਬਾਪੂ ਸੀ ਉਹ ਬਾਹਰ ਟਹਿਲਦਾ ਰਿਹਾ ਵਾ।
ਹੂੰ।
ਹਾਂਜੀ।
ਕੀ ਚੋਰੀ ਕੀਤੀ ਉਹਨਾਂ ਨੇ?
ਚੋਰੀ ਇੱਕ ਸੋਨੇ ਦੀ ਚੈਨ ਆ ਦੋ ਤੋਲਿਆਂ ਦੀ ਮੇਰੇ ਹਸਬੰਡ ਦੀ, ਤੇ ਇੱਕ ਮੇਰੇ ਟੋਪਸ ਆ, ਤੇ ਡੇਢ ਲੱਖ ਰੁਪਈਆ ਵਾ ਵੀ ਮੈਂ ਆਪਣੇ ਘਰ ਵਾਲੇ ਦੀ ਜ਼ਮਾਨਤ ਕਰਾਉਣੀ ਸੀ।
ਹੂੰ। ਉਹ ਕਿੱਥੇ ਗਏ ਨੇ?
ਹਾਂਜੀ। ਹਾਂਜੀ।
ਜ਼ਮਾਨਤ ਕਰਾਉਣੀ, ਉਹ ਕਿੱਥੇ ਨੇ?
ਉਹ ਮਤਲਬ ਬੜੀ ਦੂਰ ਇੱਧਰ ਆ, ਇਹ ਹਿਮਾਚਲ ਚ ਆ।
ਫੜੇ ਹੋਏ ਨੇ?
ਹਾਂਜੀ।
ਤੇ ਇਹ ਕੌਣ ਆਏ ਸੀ ਤੁਹਾਡੇ ਘਰ?
ਇਹ ਸਾਨੂੰ ਕਹਿੰਦੇ ਸੀ ਵੀ ਅਸੀਂ ਦਾਣਾ ਮੰਡੀ ਤੋਂ ਸੀਏ ਸਟਾਫ ਆ ਤੇ ਤੁਹਾਡੇ ਘਰੇ ਰੇਡ ਮਾਰਨੀ ਆ। ਸਾਨੂੰ ਨਾ ਪਰਮਿਸ਼ਨ ਮਿਲੀ ਆ, ਕਿਸੇ ਨੇ ਸਾਨੂੰ ਮਤਲਬ ਤੇ ਕਿਹਾ ਵਾ ਵੀ ਇਹਨਾਂ ਦੇ ਇਹ ਸਮਾਨ ਵੇਚਦੇ ਆ, ਤੇ ਮੇਰੇ ਹਸਬੰਡ ਨੂੰ ਡੇਢ ਸਾਲ ਹੋ ਗਿਆ ਫੜੇ ਨੂੰ।
ਅੱਛਾ।
ਤੇ ਅਸੀਂ ਉਹ ਨਹੀਂ ਇਹੋ ਜਿਹਾ ਕਰਦੇ।
ਇਹ ਕੌਣ ਸੀ ਆਏ ਜਿਹੜੇ, ਕੀ ਕਹਿੰਦੇ ਸੀ ਆਪਣੇ ਆਪ ਨੂੰ?
ਪਤਾ ਹੀ ਨਹੀਂ, ਉਹਨਾਂ ਨੇ ਮੂੰਹ ਸਿਰ ਵਲੇਟੇ ਸੀ ਤੇ ਚਿੱਟੇ ਉਹਨਾਂ ਨੇ ਰੁਮਾਲ ਬੰਨੇ ਸੀ ਤੇ ਕਾਲੇ ਉਹਨਾਂ ਨੇ ਮੂੰਹ ਤੇ ਬੰਨੇ ਸੀ ਤੇ ਕਾਲੀਆਂ ਹੀ ਐਨਕਾਂ ਲਾਈਆਂ ਸੀ ਉਹਨਾਂ ਨੇ। ਤੇ ਸਾਨੂੰ ਇਹੋ ਹੀ ਕਹਿੰਦੇ ਆ ਸੀ ਸਟਾਫ ਤੋਂ ਹੀ ਆਏ ਆ ਦਾਣਾ ਮੰਡੀ ਅੰਮ੍ਰਿਤਸਰੋਂ।
ਅੱਛਾ। ਪੁਲਿਸ ਵਾਲੇ ਕਹਿੰਦੇ ਸੀ ਆਪਣੇ ਆਪ ਨੂੰ?
ਹਾਂਜੀ, ਤੇ ਮੇਰੇ ਹੀ ਫੋਨ ਤੋਂ ਕਿਸੇ ਨੂੰ ਫੋਨ ਕਰੀ ਜਾਂਦੇ ਸੀ ਖੋਹ ਕੇ।
ਇਹਨਾਂ ਨੇ ਮੈਨੂੰ ਪੰਜ ਵਜੇ ਫੋਨ ਕੀਤਾ, ਕਹਿੰਦੇ ਕਿ ਸਾਡੇ ਇਸ ਤਰ੍ਹਾਂ ਚੋਰੀ ਹੋ ਗਈ ਹੈ, ਇਸ ਤਰ੍ਹਾਂ ਪੁਲਿਸ ਵਾਲੇ ਬਣ ਕੇ ਆਏ ਆ, ਤੇ ਕਹਿੰਦੇ ਸੀ ਕਿ ਆਪਾਂ ਐਸਾ ਦਾਣਾ ਮੰਡੀ ਤੋਂ ਥਾਣੇ ਤੋਂ ਆਏ ਆਪਾਂ, ਤੇ ਕਹਿੰਦੇ ਕਿ ਅਸੀਂ ਤੁਹਾਡੇ ਘਰ ਨਾ ਛਾਪਾ ਮਾਰਨ ਆਏ ਆ, ਤੇ ਜੋ ਵੀ ਹੈਗਾ ਤੁਸੀਂ ਇੱਕ ਸਾਈਡ ਤੇ ਹੋ ਜਾਓ। ਇਹਨਾਂ ਦੇ ਉੱਤੇ ਗਨ ਤਾਨੀ ਗਈ, ਇਹਨਾਂ ਨੂੰ ਸਾਈਡ ਤੇ ਕਰ ਦਿੱਤਾ ਗਿਆ, ਲੋਕਰ ਲੂਕਰ ਤੋੜੇ ਗਏ ਆ। ਜੇ ਪੁਲਿਸ ਵਾਲੇ ਹੀ ਇਹੋ ਕੁਝ ਕਰਨ ਲੱਗ ਪੈਣਗੇ ਤੇ ਫਿਰ ਆਪਾਂ ਆਪ ਤੇ ਅਸੀਂ ਹੈਗੇ ਨਹੀਂ ਆ ਸੇਫ ਕਿਤੇ ਵੀ।
ਪੁਲਿਸ ਵਾਲਿਆਂ ਦਾ ਕੰਮ ਹੀ ਇਸ ਤਰ੍ਹਾਂ ਦਾ ਹੈਗਾ ਨਹੀਂ, ਇਹਨਾਂ ਨੂੰ ਆਣ ਕੇ ਧਮਕੀ ਉਹਨਾਂ ਨੇ ਪੁਲਿਸ ਦੀ ਦਿੱਤੀ ਹੋਈ ਹੈ। ਉਤੋਂ ਇੱਕ ਇਹਨਾਂ ਨਾਲ ਮੁਲਾਜ਼ਮ ਵਰਗਾ ਹੀ ਸੇਮ ਸੀ, ਜਿਹਨੂੰ ਉਹਨਾਂ ਨੇ ਦਰਵਾਜ਼ਾ ਇਹਨਾਂ ਕੋਲੋਂ ਚਾਬੀ ਲੈ ਕੇ ਖੋਲ੍ਹਿਆ ਗਿਆ, ਤੇ ਉਹਨਾਂ ਦੇ ਸ਼ੂ ਵੀ ਪੁਲਿਸ ਵਾਲਿਆਂ ਵਾਲੇ, ਉਹਨਾਂ ਦੀ ਜਿਹੜੀ ਪੈਂਟ ਆ ਉਹ ਵੀ ਸ਼- ਪੁਲਿਸ ਵਾਲਿਆਂ ਵਾਲੀ ਵਰਗੀ ਸੀ, ਬਸ ਉਹਦੀ ਸ਼ਰਟ ਚੇਂਜ ਸੀ, ਵਾਈਟ ਸ਼ਰਟ ਸੀ, ਤੇ ਮੂੰਹ ਉਹਨਾਂ ਨੇ ਕਵਰ ਕੀਤੇ ਹੋਏ ਸੀ। ਇਹਨਾਂ ਉੱਤੇ ਹਮਲਾ ਹਮਲਾ ਕੀਤੇ ਵਾਂਗ ਹੀ ਹੋ ਗਿਆ ਕਿ ਹਾਂ ਆਪਣਾ ਅਸਲਾ ਤਾਨਿਆ ਜਾਵੇ। ਹੁਣ ਇੱਕ ਮਾਂ ਆ, ਮਾਂ ਬੱਚੇ ਦੇ ਉੱਤੇ ਜਦੋਂ ਵੀ ਅਸਲਾ ਤਾਨਿਆ ਜਾਊਗਾ ਤੇ ਉਹਨੇ ਤੇ ਸਭ ਕੁਝ ਕਰਕੇ ਸਾਹਮਣੇ ਦੇ ਹੀ ਦੇਣਾ ਹੈ ਕਿ ਮੇਰੇ ਕੋਲ ਆਹੋ ਕੁਛ ਹੈਗਾ ਏ। ਤੇ ਇਹਨਾਂ ਨੇ ਦਰਖਾਸਤ ਦਿੱਤੀ ਆ, ਅਜੇ ਤੱਕ ਕੋਈ ਕਾਰਵਾਈ ਹੈ ਨਹੀਂ ਹੈ। ਤੇ ਹੁਣ ਅਸੀਂ ਇਹੀ ਚਾਹੁੰਦੇ ਆ ਕਿ ਜੇ ਪੁਲਿਸ ਦਾ ਨਾਂ ਲੈ ਕੇ ਯੂਜ਼ ਕੀਤਾ ਜਾ ਰਿਹਾ ਤੇ ਪੁਲਿਸ ਨੂੰ ਹੁਣ ਕਾਰਵਾਈ ਕਰਨੀ ਚਾਹੀਦੀ ਹੈ।
ਉਧਰ ਜਦੋਂ ਇਸ ਸੰਬੰਧੀ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਐਸਆਈ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਕੀਤੀ ਸੀ, ਜਿਸ ਤੋਂ ਬਾਅਦ ਹੁਣ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਇਹ ਸਰ, ਸਾਨੂੰ ਕੰਟਰੋਲ ਰੂਮ ਤੋਂ ਕਾਲ ਆਈ ਵੀ ਚੋਰੀ ਸੰਬੰਧੀ। ਅਸੀਂ ਮੌਕੇ ਤੇ ਗਏ ਆ ਜੀ, ਮੌਕਾ ਵੇਖਿਆ ਸਾਰਾ, ਬਾਕੀ ਕੈਮਰੇ ਵੀ ਚੈੱਕ ਕਰਨ ਡਏ ਆ। ਜੋ ਵੀ ਗੱਲ ਸਾਹਮਣੇ ਆਈ ਤੇ ਉਹ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਜੇ ਕੋਈ ਚੋਰ ਸੰਬੰਧੀ ਕੋਈ ਗੱਲ ਸਾਹਮਣੇ ਆਈ ਜਾਂ ਵੈਰੀਫਾਈ ਹੋ ਗਿਆ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।
ਸਰ, ਉਹ ਤੇ ਸੀਸੀਟੀਵੀ ਲੱਗੀ, ਜਾਂਚ ਹੋਵੇਗੀ?
ਹਾਂ ਹਾਂਜੀ, ਕੈਮਰੇ ਚੈੱਕ ਕਰਕੇ ਜੋ ਵੀ ਸਾਹਮਣੇ ਆਇਆ ਉਸ ਮੁਤਾਬਕ ਕਾਰਵਾਈ ਸੀਨੀਅਰ ਅਫਸਰਾਂ ਦੇ ਨੋਟਿਸ 'ਚ ਲਿਆ ਕੇ ਕਾਰਵਾਈ ਕੀਤੀ ਜਾਊ।
ਦੱਸ ਦਈਏ ਕਿ ਜਿੱਥੇ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਉੱਥੇ ਇਸ ਵਾਰਦਾਤ ਤੋਂ ਬਾਅਦ ਇਲਾਕੇ ਦੇ ਲੋਕਾਂ ਦੇ ਵਿੱਚ ਵੀ ਡਰ ਅਤੇ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। Tarntaran ਤੋਂ ਮਾਨ ਸਿੰਘ ਦੀ ਰਿਪੋਰਟ, Hamdard tv. Tarntaran ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪੁਲਿਸ ਦੇ ਭੇਸ ਦੇ ਵਿੱਚ ਆਏ ਲੁਟੇਰਿਆਂ ਨੇ ਘਰ ਦੇ ਵਿੱਚ ਦਾਖਲ ਹੋ ਕੇ ਪੂਰੇ ਪਰਿ-